ਤੁਸੀਂ ਵੇਖ ਰਹੇ ਹੋ Punjab news seven। ਅੱਜ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਕਾਈਨੋ ਰੋਡ ਸ਼ੂਗਰ ਮਿਲ ਮੋਰਿੰਡਾ ਦੇ ਨੇੜੇ ਟਰਾਂਸਫਾਰਮ ਦਾ ਕੀਤਾ ਉਦਘਾਟਨ। ਮੋਰਿੰਡਾ ਦੇ ਵਿੱਚ ਚੱਲ ਰਹੀ ਬਿਜਲੀ ਦੀ ਦਿੱਕਤ ਨੂੰ ਲੈ ਕੇ ਅੱਜ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਨੇ ਮਿਲ ਰੋਡ ਮੋਰਿੰਡਾ ਦੇ ਵਿੱਚ ਟਰਾਂਸਫਾਰਮ ਲਗਾਏ ਜਾਣ ਦਾ ਉਦਘਾਟਨ ਕੀਤਾ। ਅੱਠ ਤੋਂ ਦਸ ਟਰਾਂਸਫਾਰਮ ਲਗਾਏ ਜਾਣਗੇ, ਜੋ ਕਿ ਵੱਖ-ਵੱਖ ਵਾਰਡਾਂ ਦੇ ਵਿੱਚ ਲਗਾਏ ਜਾਣਗੇ। ਇਸ ਮੌਕੇ ਉਹਨਾਂ ਦੇ ਨਾਲ ਹਾਜ਼ਰ ਨਗਰ ਕੌਂਸਲ ਮੋਰਿੰਡਾ ਦੇ ਪ੍ਰਧਾਨ ਜਗਦੇਵ ਸਿੰਘ ਪਟੋਆ, ਕੌਂਸਲਰ ਰਾਜਪ੍ਰੀਤ ਸਿੰਘ ਰਾਜੀ, ਨਵਦੀਪ ਸਿੰਘ ਟੋਨੀ, ਪੀਏ ਸ਼੍ਰੀ ਚੰਦ।
ਅੱਜ ਦੇਖੋ ਜੀ, ਅ, ਵੈਸੇ ਤਾਂ ਸਰਕਾਰ ਵੱਲੋਂ ਤੁਸੀਂ ਦੇਖਦੇ ਹੋਗੇ ਹਰ ਰੋਜ਼ ਕੋਈ ਨਾ ਕੋਈ ਨਵਾਂ ਕੰਮ ਜਿਹੜਾ ਕੀਤਾ ਜਾ ਰਿਹਾ ਹੈ। ਇਸ ਹਲਕੇ ਦੀ ਸਾਡੀ ਇੱਕ ਜਿਹੜਾ ਪਵਿੱਤਰ ਹਲਕਾ ਸ਼੍ਰੀ ਚਮਕੌਰ ਸਾਹਿਬ, ਜੋ ਕਿ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਅਣਗੌਲਿਆ ਸੀ, ਲੇਕਿਨ ਹੁਣ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜਾ ਅਰਬਨ ਰਿਨਿਊਅਲ ਜਿਹੜਾ ਮਿਸ਼ਨ ਹੈ, ਉਹਦੇ ਤਹਿਤ ਅ, ਜਿਹੜਾ ਸਾਡਾ ਹਰ ਜਿਹੜੇ ਕੰਮ ਨੇ, ਚਾਹੇ ਉਹ ਬਿਜਲੀ ਦਾ ਕੰਮ ਹੋਵੇ, ਬਿਜਲੀ ਦੀ ਸਪਲਾਈ ਦਾ, ਚਾਹੇ ਸੀਵਰੇਜ ਦਾ ਹੋਵੇ, ਚਾਹੇ ਕੋਈ ਹੋਰ ਕੰਮ, ਉਹ ਸਾਰੇ ਕੰਮ ਜਿਹੜੇ ਹੈ ਨੇਪਰੇ ਚਾੜ੍ਹੇ ਜਾ ਰਹੇ। ਤੁਸੀਂ ਦੇਖਿਆ ਹੈ ਕਿ ਸੀਵਰੇਜ ਜਿਹੜਾ ਅ, ਉਹ ਵੀ ਕੰਪਲੀਟ ਹੋ ਚੁੱਕਿਆ ਤੇ ਹੁਣ ਜਿਹੜਾ ਅੱਜ ਅਸੀਂ ਕਰਨ ਆਏ ਹਾਂ, ਇਹ ਸਾਡੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਦਾ ਕੰਮ ਹੈ। ਐਸਡੀਓ ਸਾਹਿਬ, ਇਹਨਾਂ ਦੀ ਟੀਮ ਪਹੁੰਚੀ ਹੋਈ ਹੈ। ਇਹ ਤਕਰੀਬਨ ਇੱਕ ਕਰੋੜ ਰੁਪਇਆ ਜਿਹੜਾ ਹੈਗਾ ਇਹ ਆਪਣਾ ਜਿਹੜਾ ਇਲੈਕਟ੍ਰਿਸਿਟੀ ਟਰਾਂਸਮਿਸ਼ਨ ਨੂੰ ਰੀਵੈਂਪ ਕਰਨਾ। ਇਹਦੇ ਵਿੱਚ ਵੀਹ ਵੀਹ ਦੇ ਕਰੀਬ ਜਿਹੜੇ ਟਰਾਂਸਫਾਰਮਰ ਜਿਹੜੇ ਛੋਟੇ ਨੇ ਸੌ ਕੇਵੀ ਦੇ, ਉਹਨਾਂ ਨੂੰ ਦੋ ਸੌ ਵਾਲਾ ਕਰਨਾ ਔਰ ਇੱਕ ਜਿਹੜਾ ਟਰਾਂਸਫਾਰਮਰ ਜਿਹੜਾ ਦੋ ਸੌ ਦਾ ਕੇਵੀ ਦਾ, ਉਹਨੂੰ ਤਿੰਨ ਸੌ ਕੇਵੀ। ਔਰ ਪਹਿਲੀ ਵਾਰੀ ਹੋਣਾ ਹੈ ਕਿ ਤਿੰਨ ਸੌ ਕੇਵੀ ਦਾ ਇੱਕ ਟਰਾਂਸਫਾਰਮਰ ਜਿਹੜਾ ਇਸ ਸ਼ਹਿਰ 'ਚ ਲੱਗਣਾ ਹੈ। ਤਾਂ ਇਹਦੇ ਨਾਲ ਨਾਲ ਜਿਹੜਾ ਇੱਕ ਹੋਰ ਲਾਈਨ ਵੱਖਰੀ ਪਾਈ ਜਾ ਰਹੀ ਹੈ ਮੋਰਿੰਡੇ ਦੀ, ਅ, ਜੋ ਕਿ ਸਾਡੇ ਸਬ ਸਟੇਸ਼ਨ ਤੋਂ ਚੁੰਨੀ ਰੋਡ ਹੈ, ਇਹਨੂੰ ਅਲੱਗ ਕਰਤਾ ਜਾਏਗਾ ਔਰ ਜਿਹੜਾ ਸਾਡਾ ਹਾਈਵੇ ਔਰ ਕੁਰਾਲੀ ਰੋਡ ਹੈ, ਜਿਹੜਾ ਚੰਡੀਗੜ੍ਹ ਹਾਈਵੇ, ਉਹਦੀ ਸਪਲਾਈ ਅਲੱਗ ਕਰਤੀ ਜਾਏਗੀ ਤਾਂ ਕਿ ਇਸ ਜਿਹੜਾ ਚੁੰਨੀ ਰੋਡ ਤੇ ਸਾਡੇ ਹਸਪੀਟਲ ਜਿਹੜਾ ਸਿਵਲ ਹਸਪੀਟਲ ਹੈ, ਉਹਨੂੰ ਨਿਰਵਿਘਨ ਜਿਹੜੀ ਸਪਲਾਈ ਜਾਵੇ ਤੇ ਸ਼ਹਿਰ 'ਚ ਜਿਹੜੇ ਕੱਟ ਲੱਗਦੇ ਨੇ ਉਹ ਵੀ ਜਿਹੜੇ ਹੈਗੇ ਤਕਰੀਬਨ ਖਤਮ ਹੋ ਜਾਣਗੇ। ਔਰ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਸਾਰੇ ਪੰਜਾਬ 'ਚ ਇੱਕ ਤਰੱਕੀ ਦੀ ਜਿਹੜੀ ਲਹਿਰ ਚਲਾਈ ਹੋਈ ਹੈ ਤੇ ਅੱਜ ਅਸੀਂ ਇਸ ਆਪਣੇ ਸ਼ਹਿਰ ਮੋਰਿੰਡਾ, ਜੋ ਕਿ ਇਤਿਹਾਸਿਕ ਸ਼ਹਿਰ ਹੈ, ਉਹਦੀ ਜਿਹੜੀ ਹੈਗੀ ਹੈ ਬਿਜਲੀ ਦੀ ਸਪਲਾਈ ਦਾ ਇਹ ਕੰਮ ਸ਼ੁਰੂ ਕਰ ਰਹੇ ਹਾਂ।
ਸਰ, ਬੇਸ਼ੱਕ ਮੋਰਿੰਡੇ
ਪਹਿਲਾਂ ਜਿਹੜਾ ਚੰਗਾ ਕੰਮ ਹੈ ਉਹਦਾ ਉਦਘਾਟਨ ਕਰਨੀ, ਜਿਹੜੇ ਰਹਿ ਜਾਣਗੇ ਉਹ ਵੀ ਕਰਾਂਗੇ।
ਐਮਐਲਏ ਸਾਹਿਬ ਨੂੰ ਦੱਸ ਕੇ ਅਸੀਂ ਜਿਹੜੀਆਂ ਹੈਗੀਆਂ ਸ਼ਹਿਰ ਦੀਆਂ ਪ੍ਰੋਬਲਮਾਂ, ਵਾਰਡ ਦੀ ਪ੍ਰੋਬਲਮਾਂ, ਤੇ ਉਹਨਾਂ ਨੂੰ ਸੁਣਦੇ ਹੋਏ ਐਮਐਲਏ ਸਾਹਿਬ ਨੇ ਤੁਰੰਤ ਨਵੇਂ ਜਿਹੜੇ ਹੈਗੇ ਆ ਟਰਾਂਸਫਾਰਮ ਰੱਖਣ ਦਾ ਫੈਸਲਾ ਲਿਆ। ਅੱਜ ਇਹਨਾਂ ਨੇ ਆ ਕੇ ਸ਼ੂਗਰ ਮਿਲ ਰੋਡ ਤੇ ਵਾਰਡ ਨੰਬਰ ਇੱਕ ਦੇ ਵਿੱਚ ਟਰਾਂਸਫਾਰਮ ਰੱਖਿਆ ਹੈ ਤੇ ਹੋਰ ਵੀ ਸਾਡੇ ਵਾਰਡ ਦੀ ਜਿਹੜੀ ਸਮੱਸਿਆ ਤੇ ਆ, ਉਹਨਾਂ ਦਾ ਮੌਕੇ ਤੇ ਮੌਕੇ ਇਹਨਾਂ ਨੇ ਹੱਲ ਕਰਿਆ। ਧੰਨਵਾਦ ਮੈਂ ਕਰਦਾ ਐਮਐਲਏ ਸਾਹਿਬ ਦਾ, ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਵਾਰਡ ਦੇ ਵਿੱਚ ਦੌਰਾ ਕੀਤਾ।